ਜੀ, welcome Samana Today news. ਅੱਜ ਸਮਾਣਾ ਦੇ ਸਤੀ ਮੰਦਿਰ ਵਿੱਚ ਮਹਾਰਾਣੀ ਪਰਨੀਤ ਕੌਰ ਲੋਕਾਂ ਦਾ ਧੰਨਵਾਦ ਕਰਨ ਲਈ ਆਏ। ਉਹਨਾਂ ਨੇ ਕਿਹਾ ਕਿ ਸਮਾਣਾ ਸ਼ਹਿਰ ਵਾਸੀਆਂ ਨੇ ਮੈਨੂੰ ਵੱਡੀ ਲੀਡ ਨਾਲ ਜਿਤਾਇਆ। ਪਿੰਡ ਵਿੱਚੋਂ ਘੱਟ ਵੋਟਾਂ ਮਿਲਣ ਕਰਕੇ ਮੈਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਮੈਨੂੰ ਸਮਾਣਾ ਵਿੱਚ ਆ ਕੇ ਬੜੀ ਖੁਸ਼ੀ ਮਿਲਦੀ ਹੈ। ਭਾਜਪਾ ਦੀ ਮੈਂਬਰਸ਼ਿਪ ਚੱਲ ਰਹੀ ਹੈ, ਮੈਂ ਵੀ ਆਪਣੀ ਮੈਂਬਰਸ਼ਿਪ ਜਾਖੜ ਨਾਲ ਕਰਕੇ ਆਈ ਹਾਂ। ਪੰਜਾਬ ਵਿੱਚ ਸਿਹਤ ਸੁਵਿਧਾ ਦਾ ਬੁਰਾ ਹਾਲ ਹੈ। ਹਸਪਤਾਲ ਵਿੱਚ ਡਾਕਟਰ ਨਹੀਂ ਹੈ, ਮਰੀਜ਼ ਪਰੇਸ਼ਾਨ ਹੋ ਰਹੇ ਹਨ। ਮਲ ਮੁਹੱਲਾ ਕਲੀਨਿਕ ਖੋਲ੍ਹਣ ਦੀ ਕੀ ਲੋੜ ਹੈ, ਜਦੋਂ ਆਮ ਆਦਮੀ ਪਾਰਟੀ ਸਰਕਾਰੀ ਹਸਪਤਾਲ ਵਿੱਚ ਪਹਿਲਾਂ ਡਾਕਟਰ ਪੂਰੇ ਕਰ ਦੇਣ। ਸਮਾਣਾ ਵਿੱਚ ਸੜਕਾਂ ਦਾ ਬੁਰਾ ਹਾਲ ਹੈ, ਜਗ੍ਹਾ ਜਗ੍ਹਾ ਤੇ ਸੜਕਾਂ ਵਿੱਚ ਟੋਏ ਪਏ ਹਨ। ਪਿੰਡਾਂ ਦੀਆਂ ਸੜਕਾਂ ਦਾ ਵੀ ਬੁਰਾ ਹਾਲ ਹੈ। ਵੱਖ-ਵੱਖ ਸੰਸਥਾਵਾਂ ਵੱਲੋਂ ਮਹਾਰਾਣੀ ਪਰਨੀਤ ਕੌਰ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ, ਸੁਰਿੰਦਰ ਖੇੜਕੀ, ਮੰਡਲ ਪ੍ਰਧਾਨ ਵਿਨੋਦ ਸਿੰਗਲਾ, ਅਸ਼ਵਨੀ ਡਾਗ, ਸੰਜੀਵ ਕੌਸ਼ਿਕ, ਪ੍ਰਦਮਨ ਸਿੰਘ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਮਾਣੇ ਆ ਕੇ ਹਰ ਵਕਤ ਖੁਸ਼ੀ ਹੁੰਦੀ ਹੈ ਔਰ ਸਮਾਣੇ ਨੇ, ਅ, ਸ਼ਹਿਰ ਨੇ ਬਹੁਤ ਵਧੀਆ ਤਰੀਕੇ ਨਾਲ ਲੀਡ ਦਿੱਤੀ ਸੀ ਔਰ ਬਾਕੀ ਪਿੰਡਾਂ 'ਚ ਵੀ ਬੜੇ ਔਖੇ ਸਮੇਂ ਦੇ ਉੱਤੇ ਲੋਕਾਂ ਨੇ ਸਾਥ ਦਿੱਤਾ। ਮੈਂ ਅੱਜ ਧੰਨਵਾਦ ਕਰਨ ਆ ਰਹੀ ਹਾਂ ਔਰ ਖੁਸ਼ੀ ਹੈ ਮੈਨੂੰ ਕਿ ਨਾਲ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਵੀ ਕੱਲ੍ਹ ਦੀ ਚਲੀ ਹੋਈ ਹੈ। ਮੈਂਨੇ ਜਾਖੜ ਸਾਹਿਬ ਦੇ ਨਾਲ ਚੰਡੀਗੜ੍ਹ ਆਪਣੀ ਮੈਂਬਰਸ਼ਿਪ ਪੂਰੀ ਕੀਤੀ। ਅੱਜ ਪਾਤੜਾਂ ਧੰਨਵਾਦ ਦੇ ਦੌਰੇ ਦੇ ਨਾਲ ਨਾਲ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕੀਤੀ ਤੇ ਹੁਣ ਅਸੀਂ ਇੱਥੇ ਵੀ ਕਰਾਂਗੇ। ਹਮ।
आज सेशन खत्म हुआ है पंजाब विधानसभा, तो तीन दिन देखे है, क्या कहना है?
ਮੈਂਨੇ ਨਹੀਂ ਦੇਖਿਆ, ਦੇਖਣ ਲਾਇਕ ਹੀ ਨਹੀਂ ਸੀ, ਦੇਖਣ ਲਾਇਕ ਹੀ ਨਹੀਂ ਸੀ।
ਬਾਅਦ ਚ ਕਰ ਲਿਓ, ਬਾਅਦ ਚ ਕਰ ਲਿਓ ਵੀਰ ਜੀ, ਬਾਅਦ ਬਾਅਦ।
ਕੋਈ ਗੱਲ ਨਹੀਂ, ਖਤਮ ਕਰ ਲੈਣ, ਖਤਮ ਕਰ ਲੈਣ। ਮੈਂ ਤਾਂ ਜਿੰਨੀ ਮਰਜ਼ੀ ਆਵਾਜ਼ ਉਠਾ ਲਾਂ, ਜਿੰਨੀ ਦੇਰ ਸਟੇਟ ਗਵਰਨਮੈਂਟ ਨਹੀਂ ਕੋਆਪਰੇਟ ਕਰਦੀ, ਸਟੇਟ ਸਬਜੈਕਟ ਹੈ, ਇਹ ਇਹਨਾਂ ਦੀ ਜ਼ਿੰਮੇਵਾਰੀ ਹੈ। ਸੜਕਾਂ ਦਾ ਬੁਰਾ ਹਾਲ ਹੈ, ਕਿਸੇ ਪਾਸੇ ਵੀ ਜਾਓ ਤੁਸੀਂ। ਸ- ਸ਼ਤਰਾਣਾ ਅੱਜ ਕਈ ਲੋਕਾਂ ਨੇ ਕਿਹਾ, ਪਿੰਡਾਂ ਦੀਆਂ ਸੜਕਾਂ ਸਾਰੇ ਕਿਤੇ ਬਹੁਤ ਬੁਰੀ ਹਾਲਤ ਹੈ।
ਜਿਹੜਾ ਪਟਿਆਲੇ ਵਾਲਾ ਰੋਡ ਹੈ, ਉਹਦਾ ਵੀ ਬਹੁਤ ਬੁਰਾ ਹਾਲ ਹੋ ਚੁੱਕਿਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਤਾਂ ਸਾਰੀਆਂ ਆ ਗਈਆਂ, ਇਹ ਦੇਵੀ ਅ, ਮ,